ਸਾਰੇ ਕਿਸਾਨ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਤੁਹਾਨੂੰ ਜੀਰੀ ਦੀ ਪਨੀਰੀ ਬਾਰੇ ਜਾਣਕਾਰੀ ਦਵਾਂਗੇ ਜੀ। ਆਹ ਦਿਨਾਂ ਦੇ ਵਿੱਚ ਆ ਕੇ ਜੀਰੀ ਦੀ ਪਨੀਰੀ ਜਿਹੜੀ ਪੀਲੀ ਪੈਣ ਲੱਗ ਜਾਂਦੀ ਹੈ, ਤੱਗੀਆਂ ਪੈਣ ਲੱਗ ਜਾਂਦੀਆਂ, ਸੜਨ ਲੱਗ ਜਾਂਦੀ ਹੈ, ਬਹੁਤ ਤੱਗੀਆਂ ਪੈ ਜਾਂਦੀਆਂ ਨੇ, ਗਰੋਥ ਨਹੀਂ ਹੁੰਦੀ ਉਹਦੀ। ਤੇ ਉਹਦੇ ਲਈ ਆਪਾਂ ਕੀ ਕਰ ਸਕਦੇ ਹਾਂ? ਉਹਦੇ ਲਈ ਤੁਸੀਂ ਚਿਲੇਟਡ ਜ਼ਿੰਕ 12% 50 ਗ੍ਰਾਮ ਉਹ ਲੈਣਾ ਜੀ, ਤੇ ਇੱਕ ਫੈਰਸ 19%, ਜਿਹਨੂੰ ਲੋਹਾ ਕਹਿ ਦਿੰਦੇ ਆਪਾਂ, 50 ਗ੍ਰਾਮ ਉਹ ਲੈਣਾ, ਲੈਣਾ 19% ਹੀ ਹੈ ਜੀ। ਤੇ ਇੱਕ ਮੈਗਨੀਸ਼ੀਅਮ ਸਲਫੇਟ 50 ਗ੍ਰਾਮ ਉਹ ਲੈਣਾ ਜੀ। ਹੱਥ ਵਾਲੀ ਢੋਲੀ ਦੇ ਵਿੱਚ ਤਿੰਨਾਂ ਨੂੰ 50-50 ਗ੍ਰਾਮ ਪਾ ਕੇ ਤੁਸੀਂ ਸਪਰੇਅ ਕਰ ਦਿਓ ਜੀ ਸ਼ਾਮ ਵੇਲੇ। ਸ਼ਾਮ ਨੂੰ ਸਪਰੇਅ ਕਰਨੀ ਹੈ ਜੀ। ਚੌਥੇ ਜਾਂ ਪੰਜਵੇਂ ਦਿਨ ਤੁਸੀਂ ਰਿਪੀਟ ਫਿਰ ਇਹੀ ਸਪਰੇਅ ਕਰਨੀ ਹੈ ਜੀ। ਤੇ ਨਾਲ ਤੁਸੀਂ 5 ਗ੍ਰਾਮ ਐਕਟਾਰਾ ਵੀ ਪਾ ਸਕਦੇ ਹੋ, ਜਿਹਦੇ ਲਈ ਰਸ ਚੂਸਕ ਕੀੜਿਆਂ ਦਾ ਜਿਹੜਾ ਹਮਲਾ ਹੁੰਦਾ ਉਹ ਖਤਮ ਹੋ ਜਾਵੇ। ਇਹਦੇ ਲਈ ਤੁਹਾਡੀ ਪਨੀਰੀ ਬਹੁਤ ਟੌਪ ਦੀ ਹੋਊਗੀ ਜੀ। ਤੇ ਅੱਗੇ ਵੱਧ ਤੋਂ ਵੱਧ ਤੁਸੀਂ ਇਹ ਵੀਡੀਓ ਨੂੰ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਤਾਂ ਕਿ ਕਿਸਾਨ ਭਰਾਵਾਂ ਦਾ ਫਾਇਦਾ ਹੋ ਸਕੇ। ਧੰਨਵਾਦ ਜੀ।